ਵਿਰੁੱਧ ਇੱਕ ਮੁਹਿੰਮ ਚਲਾਈ ਸੀ, ਉਹਦਾ ਬਹੁਤ ਅੱਛਾ ਰਿਸਪੌਂਸ ਵੀ ਸਾਨੂੰ ਮਿਲਿਆ। ਉਸ ਤੋਂ ਮੁਹਿੰਮ ਨਵਾਂ ਕਦਮ ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ, ਸਿਹਤ ਵਿਭਾਗ ਫਾਜ਼ਿਲਕਾ, ਪੁਲਿਸ ਪ੍ਰਸ਼ਾਸਨ ਫਾਜ਼ਿਲਕਾ, ਸਭ ਨੇ ਮਿਲ ਕੇ ਇੱਕ ਨਵਾਂ ਕਦਮ, ਇੱਕ ਹੋਰ ਪਹਿਲ ਅੱਗੇ ਕੀਤੀ ਹੈ ਕਿ ਅਸੀਂ ਟੀਮਸ ਬਣਾ ਕੇ ਲੋਕਾਂ ਦੇ ਵਿੱਚ ਆਪ ਆਵਾਂਗੇ ਤਾਂ ਕਿ ਲੋਕਾਂ ਨੂੰ ਸਾਡੇ ਕੋਲ ਆਉਣ ਦੀ ਲੋੜ ਨਾ ਪਵੇ। ਬਹੁਤ ਸਾਰੀਆਂ ਹੈਗੀਆਂ ਜਿਹੜੀਆਂ ਗਲਤਫਹਿਮੀਆਂ ਹੈਗੀਆਂ, ਕੁਝ ਭੁਲੇਖੇ ਨੇ ਪਬਲਿਕ ਨੂੰ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਜਿਵੇਂ ਕਿ ਜਿਹੜੇ ਕੋਲ ਕੋਈ ਇਲਾਜ ਹੋਏਗਾ ਤਾਂ ਕੀ ਉਹਦੀ ਕੋਈ ਫੀਸ ਲਿੱਤੀ ਜਾਏਗੀ, ਕੀ ਉਹਦੇ ਵਾਸਤੇ ਕੋਈ ਪੈਸਾ ਭਰਨਾ ਪਏਗਾ। ਬਹੁਤ ਸਾਰੀਆਂ ਹੋਰ ਗਲਤਫਹਿਮੀਆਂ ਨੇ ਕਿ ਜਦੋਂ ਨਸ਼ਾ ਛੁਡਾਊ ਕੇਂਦਰ 'ਚ ਜੇ ਕਿਸੇ ਨੂੰ ਅਸੀਂ ਦਾਖਲ ਕਰਾ ਦਈਏ ਤਾਂ ਉਹਦੇ ਤੇ ਤਾੜਨਾ ਹੁੰਦੀ ਹੈ, ਉਹਨੂੰ ਬੰਨ੍ਹ ਕੇ ਰੱਖਿਆ ਜਾਂਦਾ ਹੈ, ਖਾਣਾ ਨਹੀਂ ਮਿਲਦਾ ਤੇ ਮਾਰਕੁੱਟ ਕੀਤੀ ਜਾਂਦੀ ਹੈ। ਕਈ ਵਾਰੀ ਇਹਨਾਂ ਭੁਲੇਖਿਆਂ ਕਰਕੇ ਪਬਲਿਕ ਸਾਡੇ ਕੋਲ ਨਹੀਂ ਪਹੁੰਚਦੀ। ਇਸ ਕਰਕੇ ਸਾਨੂੰ ਲੱਗਾ ਕਿ ਜਦੋਂ ਆਪਸ 'ਚ ਗੱਲ ਹੋਈ ਇੰਸਪੈਕਟਰ ਡੀਸੀ ਮੈਮ ਤੇ ਐਸਐਸਪੀ ਸਰ ਨਾਲ, ਤੇ ਲੱਗਾ ਸਾਨੂੰ ਕਿ ਸਾਨੂੰ ਪਬਲਿਕ 'ਚ ਆਪ ਜਾ ਕੇ ਇਹ ਮੈਸੇਜ ਕਨਵੇ ਕਰਨ ਦੀ ਲੋੜ ਹੈ, ਜੋ ਕਿ ਭੁਲੇਖੇ ਹੈਗੇ ਨੇ, ਜੋ ਕਿ ਗਲਤਫਹਿਮੀਆਂ ਹੈਗੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਲੋੜ ਹੈ ਕਿ ਪਬਲਿਕ ਕਈ ਵਾਰ ਇਹਨਾਂ ਡਰ ਕਰਕੇ ਸਾਨੂੰ ਅਪਰੋਚ ਨਹੀਂ ਕਰ ਪਾਉਂਦੀ। ਇਸ ਕਰਕੇ ਅਸੀਂ ਅੱਜ ਆਪ ਇੱਥੇ ਆਏ ਹਾਂ, ਜਿਹੜੀ ਵੀ ਕੋਈ ਗਲਤਫਹਿਮੀ ਹੈ, ਜੋ ਵੀ ਕੋਈ ਤੁਹਾਡੀ ਇਨਕੁਆਇਰੀ ਹੈਗੀ ਹੈ, ਉਹ ਦੂਰ ਕਰਨ ਵਾਸਤੇ ਆਏ ਹਾਂ। ਸਾਡੀਆਂ ਹੈਲਥ ਟੀਮਸ ਸਾਡੇ ਕੋਲ ਇੱਥੇ ਚੈੱਕਅਪ ਵਾਸਤੇ ਆਈਆਂ ਹਨ, ਕਾਉਂਸਲਿੰਗ ਵਾਸਤੇ ਆਈਆਂ ਹਨ। ਤੇ ਆਹ ਕੈਂਪ ਕੇਵਲ ਅੱਜ ਹੀ ਨਹੀਂ ਹੋਏਗਾ, ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਪਿੰਡਾਂ 'ਚ ਵੀ ਜਾਵਾਂਗੇ।